ਅੱਜ ਜਿਹੜੇ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜ਼ਿਲ੍ਹਾ ਫਿਰੋਜ਼ਪੁਰ ਦੇ ਜ਼ਿਲ੍ਹਾ ਪ੍ਰਧਾਨ ਦੀ ਚੋਣ ਕੀਤੀ ਗਈ ਆ, ਜਿਹਦੇ ਵਿੱਚ ਦੋ ਪੰਜਾਬ ਜਥੇਬੰਦੀ ਦੇ ਵਿੱਚ ਵੀ ਨਾਂ ਸ਼ਾਮਲ ਕੀਤੇ ਗਏ ਆ, ਜਿਹਦੇ ਵਿੱਚ ਕੋਰ ਕਮੇਟੀ ਮੈਂਬਰ ਕੇਵਲ ਸਿੰਘ ਜੀ ਮੁੱਠਿਆਂ ਵਾਲੇ ਤੋਂ ਚੁਣੇ ਗਏ ਨੇ ਔਰ ਸੰਯੁਕਤ ਸਕੱਤਰ ਸਰਦਾਰ ਸ਼ਮਸ਼ੇਰ ਸਿੰਘ ਜੀ ਰਾਮ ਸਿੰਘ ਵਾਲਾ ਤੋਂ ਚੁਣੇ ਗਏ, ਜੋ ਜ਼ਿਲ੍ਹਾ ਤਰਨਤਾਰਨ ਦੇ ਹਨ। ਔਰ ਅੱਜ ਜਿਹੜੀ ਮੀਟਿੰਗ ਹੈ, ਇਹ ਜ਼ਿਲ੍ਹਾ ਫਿਰੋਜ਼ਪੁਰ ਦੇ ਇਕਾਈਆਂ ਦੇ ਪ੍ਰਧਾਨ ਸਾਹਿਬਾਨ, ਕਮੇਟੀ ਮੈਂਬਰ ਸਾਹਿਬਾਨਾਂ ਦੀ ਰੱਖੀ ਗਈ ਸੀ, ਜਿਹਦੇ ਵਿੱਚੋਂ ਅੱਜ ਜਿਹੜੀ ਚੋਣ ਹੈ ਜ਼ਿਲ੍ਹਾ ਪ੍ਰਧਾਨ ਦੀ ਕੀਤੀ ਗਈ ਹੈ, ਵਾਈਸ ਪ੍ਰਧਾਨ ਚੁਣੇ ਗਏ ਨੇ ਔਰ 11 ਮੈਂਬਰੀ ਕਮੇਟੀ ਜਿਹੜੀ ਆ ਉਹ ਚੁਣੀ ਗਈ ਆ।
ਹਾਂਜੀ, ਕਿਹੜੇ ਕਿਹੜੇ ਫੈਸਲੇ ਲਏ ਗਏ ਨੇ ਅੱਜ ਦੀ ਮੀਟਿੰਗ ਦੇ ਵਿੱਚ?
ਅੱਜ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿਸਾਨਾਂ ਦੇ ਨਾਲ ਆਪਣੇ ਖਨੌਰੀ ਬਾਰਡਰ ਤੇ ਬਹੁਤ ਧੱਕਾ ਹੋਇਆ ਜੀ, ਜੋ ਕਿਸਾਨਾਂ ਦੀਆਂ ਲੁੱਟ ਕੀਤੀ ਗਈ, ਟਰਾਲੀਆਂ ਦੀ ਲੁੱਟ ਕੀਤੀ ਗਈ ਆ, ਟਰੈਕਟਰਾਂ ਦੀ ਲੁੱਟ ਕੀਤੀ ਗਈ ਆ, ਜਿਹੜੇ ਉਹਨਾਂ ਦੇ ਟੈਂਟ ਜਿਹੜੇ ਢਾਹ ਕੇ ਵੱਡੇ ਪੱਧਰ ਤੇ ਨੁਕਸਾਨ ਕੀਤਾ। ਪਹਿਲਾਂ ਸਾਡਾ ਪ੍ਰੋਗਰਾਮ ਜਿਹੜਾ ਸੀਗਾ 28 ਤਰੀਕ ਨੂੰ ਕੈਬਨਿਟ ਮੰਤਰੀ ਘੇਰਨ ਦਾ, ਉਹ ਉਸ ਕਰਕੇ ਡਿਲੇ ਕੀਤਾ ਜਾਂਦਾ, ਕਿਉਂਕਿ ਸਾਡੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਅਰੈਸਟ ਕੀਤਾ ਆ। ਜਿੰਨਾ ਚਿਰ ਉਹ ਰਿਹਾ ਨਹੀਂ ਹੁੰਦੇ, ਓਨਾ ਚਿਰ ਅਸੀਂ ਕੋਈ ਹੋਰ ਫੈਸਲਾ ਨਹੀਂ ਕਰਾਂਗੇ। ਉਹਨਾਂ ਦੇ ਰਿਹਾ ਹੋਣ ਤੋਂ ਬਾਅਦ ਜੋ ਅਗਲਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਜਾਏਗਾ।
ਹਾਂਜੀ, ਕਿਆ ਕਿਸਾਨਾਂ ਨੂੰ ਕੀ ਅਪੀਲ ਕਰੋਗੇ?
ਮੈਂ ਕਿਸਾਨਾਂ ਨੂੰ ਅਪੀਲ ਕਰਦਾ, ਸਾਰੇ ਪੰਜਾਬ ਦੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਇਕੱਠੇ ਹੋਣ ਦਾ ਸਮਾਂ ਹੈ। ਜੇ ਆਪਾਂ ਇਕਮੁੱਠ ਹੋ ਜਾਈਏ ਤੇ ਸਾਰੇ ਹੀ ਮਸਲੇ ਹੱਲ ਹੋ ਜਾਣਗੇ, ਤਾਂ ਜੋ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਨੇ ਆਪਾਂ ਨੂੰ ਇੱਕ ਇਹ ਵਿਖਾਇਆ ਵੀ ਅਸੀਂ ਪਾੜ ਕੇ ਕਿਵੇਂ ਇਹਨਾਂ ਨੂੰ ਦਬਾ ਸਕਦੇ ਹਾਂ। ਪਰ ਮੈਂ ਇਹ ਵੀ ਦੱਸਣਾ ਚਾਹੁੰਦਾ, ਇਹ ਪੰਜਾਬ ਦੇ ਕਿਸਾਨ ਨੇ, ਦਬਾਇਆਂ ਦਬਣ ਵਾਲੇ ਨਹੀਂ। ਇਹ ਜਿੰਨਾ ਦਬਾਓਗੇ ਓਨਾ ਉੱਠਣਗੇ। ਸੋ ਮੇਰੀ ਬੇਨਤੀ ਆ ਜਿਹੜੇ ਪੰਜਾਬ ਦੇ ਵਸਨੀਕ ਨੇ ਔਰ ਪੰਜਾਬ ਦੀਆਂ ਜਥੇਬੰਦੀਆਂ, ਉਹਨਾਂ ਨੂੰ ਅਪੀਲ ਕਰਦਾ ਵੀ ਏਕਤਾ ਕੀਤੀ ਜਾਵੇ ਪੰਜਾਬ ਦੇ ਵਿੱਚ, ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦਾ ਜਿਹੜਾ ਹੈ ਨੁਕਸਾਨ ਨਾ ਹੋ ਸਕੇ। ਔਰ ਸਾਡੀ ਜਿਹੜੀ ਜਥੇਬੰਦੀ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਜੋ 2023 ਦੇ ਹੜ੍ਹਾਂ ਤੋਂ ਆਉਣ ਤੋਂ ਬਾਅਦ ਇੱਕ ਪੈਦਾ ਕੀਤੀ ਗਈ ਸੀ ਜਥੇਬੰਦੀ, ਜਿਹੜੀ ਇਹ ਰੂਪ ਦੇ ਵਿੱਚ ਆਈ ਸੀ। ਅੱਜ ਤੁਸੀਂ ਦੇਖਿਆ ਹੋਣਾ, ਸਾਡੀ ਜਥੇਬੰਦੀ ਜਿਹੜੀ ਆ ਘੱਟੋ ਘੱਟ ਪੰਜ ਜ਼ਿਲ੍ਹਿਆਂ ਦੇ ਵਿੱਚ ਵਿਸਤਾਰ ਕਰ ਚੁੱਕੀ ਹੈ। ਅੱਜ ਅਸੀਂ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦੇ ਇਕਾਈ ਪ੍ਰਧਾਨ ਔਰ ਕਮੇਟੀ ਮੈਂਬਰਾਂ ਦਾ ਇਕੱਠ ਕਰਕੇ ਜਿਹੜਾ ਜ਼ਿਲ੍ਹਾ ਪ੍ਰਧਾਨ ਦੀ ਚੋਣ ਕੀਤੀ ਹੈ, ਤੁਹਾਡੇ ਸਾਹਮਣੇ ਆ ਕਿੰਨੇ ਕਿਸਾਨ ਜਿਹੜੇ ਆ ਹੜ੍ਹ ਪੀੜਤ ਪਹੁੰਚੇ ਨੇ। ਮੇਰੀਆਂ ਮਾਤਾਵਾਂ ਆਈਆਂ ਨੇ, ਭੈਣਾਂ ਆਈਆਂ ਨੇ, ਉਹਨਾਂ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੜ੍ਹ ਪੀੜਤ ਕਿਸਾਨ ਵੱਡਾ ਸੰਘਰਸ਼ ਕਰਕੇ ਇਹ ਸਰਕਾਰ ਨੂੰ ਦੱਸ ਦੇਵਾਂਗੇ, ਸਾਡੇ ਜਿਹੜੇ ਪੈਸੇ ਆਏ ਸੀ, ਉਹ ਜਿਹੜਾ ਸਾਨੂੰ ਅੱਜ ਤੱਕ ਮੁਆਵਜ਼ਾ ਨਹੀਂ ਦਿੱਤਾ ਗਿਆ, ਅਸੀਂ ਉਹਦੀ ਲੜਾਈ ਵੀ ਲੜਾਂਗੇ।
ਪ੍ਰਧਾਨ ਜੀ, ਕਿਤੇ ਨਾ ਕਿਤੇ ਚਰਚਾ ਹੁੰਦੀ ਹੈ ਜਿਹੜੀ ਕਿਸਾਨਾਂ ਦੀ ਜਿਹੜੀ ਦਰਿਆ ਦੇ ਵਿੱਚ ਪੈਲੀ ਹੈ, ਤਾਂ ਉੱਥੇ ਤੇ ਜਿਹੜੀ ਮਾਈਨਿੰਗ ਸਰਕਾਰ ਵੱਲੋਂ ਕੀਤੀ ਜਾਂਦੀ ਹੈ, ਤਾਂ ਕਿਸਾਨਾਂ ਨੂੰ ਉੱਥੇ ਇੱਕ ਮੁੱਠ ਰੇਤਾ ਨਹੀਂ ਜਿਹੜੀ ਗੱਲ ਕੀਤੀ ਜਾਏ ਤੁਹਾਡੇ ਵੱਲੋਂ ਵੀ ਕੱਢੀ ਜਾਣ ਮਿੱਟੀ ਤੇ ਮੱਛੀ ਦੇ ਵੀ ਜਾਂ ਸਰਕਾਰ ਹੀ ਕਬਜ਼ਾ ਕਰੇ।
ਮੈਂ ਦੱਸਣਾ ਚਾਹੁੰਦਾ ਹਾਂ, ਦਰਿਆ ਵਿੱਚ ਸਾਡੀ ਜ਼ਮੀਨ ਨਹੀਂ ਗੀ। ਦਰਿਆਵਾਂ ਜਿਹੜਾ ਬਣਾਇਆ ਗਿਆ ਸਾਡੀਆਂ ਜ਼ਮੀਨਾਂ ਵਿੱਚ, ਮਾਲਕੀਆਂ ਵਿੱਚ ਆ, ਦਰਿਆ ਵਾਲੀ ਜ਼ਮੀਨ ਕੋਈ ਨਹੀਂ ਹੈਗੀ ਪੰਜਾਬ ਦੇ ਵਿੱਚ। ਸਾਡੀਆਂ ਜ਼ਮੀਨਾਂ ਵਿੱਚ ਪਾਣੀ ਛੱਡ ਕੇ, ਦਰਿਆਈ ਰੂਪੀ ਪਾਣੀ ਛੱਡ ਕੇ ਦਰਿਆ ਬਣਾਇਆ ਗਿਆ ਮਾਲਕੀ ਵਿੱਚ। ਕੋਈ ਦਰਿਆ ਹੈ ਨਹੀਂਗਾ ਪੰਜਾਬ ਦੇ ਵਿੱਚ ਜਿਹੜੀ ਦਰਿਆ ਦੀ ਮਾਲਕੀ ਜ਼ਮੀਨ ਹੋਵੇ। ਔਰ ਮੈਂ ਬੇਨਤੀ ਕਰਦਾ ਸਾਰੇ ਕਿਸਾਨਾਂ ਨੂੰ ਇਕੱਠੇ ਹੋਣ ਦੀ ਲੋੜ ਆ। ਜਿਹੜੀ ਰੇਤਾ ਇਹ ਤੁਹਾਡੀ ਆਪਣੀ ਆ ਜ਼ਮੀਨਾਂ ਦੇ ਵਿੱਚ ਪਈ ਹੈ, ਤੁਹਾਨੂੰ ਅਧਿਕਾਰ ਮਿਲੇਗਾ, ਤੁਸੀਂ ਇਕੱਠੇ ਹੋਵੋ। ਜਿਹੜੇ ਮੱਛੀ ਫੜ ਕੇ ਸਰਕਾਰ ਹਜ਼ਾਰਾਂ ਕਰੋੜ ਰੁਪਈਆ ਸਾਡੀ ਮਲਕੀਅਤ ਜ਼ਮੀਨਾਂ ਵਿੱਚੋਂ ਲੈ ਚੁੱਕੀ ਹੈ, ਅਸੀਂ ਵਾਪਸ ਲਵਾਂਗੇ, ਕਿਉਂਕਿ ਸਾਡੇ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। 17 ਸਾਲਾਂ ਦੇ ਵਿੱਚ ਜ਼ਮੀਨਾਂ ਰੁੜ ਗਈਆਂ, ਫਸਲਾਂ ਮਾਰੀਆਂ ਗਈਆਂ, ਪਰ ਸਾਡੇ ਕਿਸਾਨ ਜਿਹੜੀਆਂ ਲਿਮਟਾਂ ਬੱਝੀਆਂ ਸੀ, ਲੋਨ ਲਏ ਸੀ, ਕਿੱਥੋਂ ਉਤਾਰਨ? ਕਿਉਂਕਿ ਉਹਨਾਂ ਦੀਆਂ ਫਸਲਾਂ ਵੀ ਮਾਰੀਆਂ ਗਈਆਂ ਔਰ ਜ਼ਮੀਨਾਂ ਵੀ ਰੁੜ ਗਈਆਂ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਸਾਡੇ ਪੈਸੇ ਵਾਪਸ ਕਰਕੇ ਸਾਡੀਆਂ ਜਿਹੜੀਆਂ ਲਿਮਟਾਂ ਸਰਕਾਰ ਤਾਰੇ, ਸਾਡੇ ਜਿਹੜੇ ਲੋਨ ਲਏ ਹੋਏ ਸਰਕਾਰ ਤਾਰੇ, ਕਿਉਂਕਿ ਸਾਡੇ ਫਸਲ ਮਾਰੇ ਜਾਂਦੇ ਨੇ, ਸਾਡੀਆਂ ਜ਼ਮੀਨਾਂ ਵਿੱਚ ਪਾਣੀ ਛੱਡ ਕੇ ਸਾਡੀਆਂ ਜ਼ਮੀਨਾਂ ਬਰਬਾਦ ਕੀਤੀਆਂ ਜਾਂਦੀਆਂ। ਇਸ ਵਾਸਤੇ ਬੇਨਤੀ ਕਰਦਾ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੇ ਸਾਡੀ ਨਾ ਕੋਈ ਗੱਲ ਸੁਣੀ, ਅਸੀਂ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਐਕਸ਼ਨ ਲਵਾਂਗੇ ਜੀ।
ਪ੍ਰਧਾਨ ਜੀ, ਕੋਈ ਮੰਗ ਪੱਤਰ ਨਹੀਂ ਦਿੱਤਾ ਗਿਆ ਡੀਸੀ ਸਾਹਿਬ ਨੂੰ ਜਾਂ ਕੋਈ?
ਮੰਗ ਪੱਤਰ ਬਹੁਤ ਦਿੱਤੇ ਆ ਜੀ। ਸਾਡੀਆਂ ਸਿਲਟ ਦੇ ਪੈਸੇ ਦੇਖੋ, ਪੰਜਾਬ ਸਰਕਾਰ ਨੇ ਇੱਕ ਰਿਪੋਰਟ ਕਰਨੀ ਹੁੰਦੀ ਆ ਔਰ ਜਿਹੜੇ ਫੰਡ ਹੁੰਦੇ ਕੁਦਰਤੀ ਹੈ, ਸੈਂਟਰ ਸਰਕਾਰ ਨੇ ਇੱਕ ਕਾਨੂੰਨ ਬਣਾਇਆ ਜਿਹੜੇ ਤਹਿਤ ਦੇਣੇ ਹੁੰਦੇ ਨੇ, ਪਰ ਅਫਸੋਸ ਸਾਡੀਆਂ ਜਿਹੜੀਆਂ ਗਰਦੌਰੀਆਂ ਨਹੀਂ ਕੀਤੀਆਂ ਗਈਆਂ, ਸਾਡੀਆਂ ਰਿਪੋਰਟਾਂ ਨਹੀਂ ਪੰਜਾਬ ਸਰਕਾਰ ਵੱਲੋਂ ਕੀਤੀਆਂ ਗਈਆਂ, ਤਾਂ ਕਿ ਸਾਨੂੰ ਕੋਈ ਖਰਾਬਾ ਨਹੀਂ ਮਿਲਿਆ। ਇਸ ਵਾਸਤੇ ਅਸੀਂ ਮੰਗ ਪੱਤਰ ਵੀ ਦਿੱਤੇ ਆ, ਪੰਜਾਬ ਸਰਕਾਰ ਨੂੰ ਵੀ ਮੰਗ ਪੱਤਰ ਦਿੱਤੇ, ਪਰ ਸਾਡੀ ਜਿਹੜੀ ਗੱਲ ਹੈ ਪੰਜਾਬ ਸਰਕਾਰ ਸੁਣ ਕੇ ਤਿਆਰ ਨਹੀਂ, ਸੁਣਨ ਵਾਸਤੇ ਵੀ ਤਿਆਰ ਨਹੀਂ ਹੈਗੀ।
ਅਗਲੀ ਰਣਨੀਤੀ ਕੀ ਪ੍ਰਧਾਨ ਜੀ ਹੈ ਜੀ?
ਅਗਲੀ ਰਣਨੀਤੀ ਸਾਡੀ ਆ, ਜਿਹੜੇ ਸਾਡੇ ਭਰਾ ਨੇ ਜੋ ਜੇਲ੍ਹਾਂ ਵਿੱਚ ਡੱਕੇ ਹੋਏ ਨੇ, ਉਹਨਾਂ ਦੇ ਰਿਹਾ ਹੋਣ ਤੱਕ ਅਸੀਂ ਅਗਲਾ ਫੈਸਲਾ ਜਿਹੜਾ ਉਸ ਤੋਂ ਬਾਅਦ ਵੱਡੇ ਪੱਧਰ ਤੇ ਕਰਾਂਗੇ। ਅਸੀਂ ਹੁਣ ਦੇਖਾਂਗੇ ਕੀ ਸਰਕਾਰ ਦਾ ਰਵੱਈਆ ਸਾਡੇ ਭਰਾਵਾਂ ਦੇ, ਸਾਡੇ ਜਿਹੜਾ ਐਡਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਉਹਦਾ ਕੀ ਕਰਦੀ ਆ। ਉਸ ਤੋਂ ਬਾਅਦ ਅਸੀਂ ਵੱਡਾ ਐਕਸ਼ਨ ਕਰਾਂਗੇ।
ਮੇਰਾ ਨਾਮ ਜੀ ਸਰਦਾਰ ਸ਼ਮਸ਼ੇਰ ਸਿੰਘ, ਪਿੰਡ ਰਾਮ ਸਿੰਘ ਵਾਲਾ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦੀ?
ਇਹਦੇ ਵਿੱਚ ਵੱਧ ਤੋਂ ਵੱਧ ਕਿਸਾਨਾਂ ਨੂੰ ਸੁਨੇਹਾ ਦਿੱਤੇ ਗਏ ਆ ਵੀ ਵੱਧ ਤੋਂ ਵੱਧ ਜਥੇਬੰਦੀਆਂ ਬਣਾਓ। ਜੋ ਸਰਕਾਰ ਦਾ ਰਵੱਈਆ ਤਾਨਾਸ਼ਾਹੀ ਆ, ਤਾਨਾਸ਼ਾਹੀ ਸਰਕਾਰ ਦੇ ਖਿਲਾਫ ਲੜਨ ਵਾਸਤੇ ਬਹੁਤ ਗਿਣਤੀ ਚਾਹੀਦੀ ਆ। ਤੋ ਕਿਸਾਨਾਂ ਨੂੰ ਬੇਨਤੀ ਕਰੂੰਗਾ ਕਿ ਪਿੰਡ-ਪਿੰਡ ਕਮੇਟੀਆਂ ਬਣਾਓ ਤੇ ਜਥੇਬੰਦਕ ਹੋ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਨਾਲ ਰਲੋ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ ਫਿਰੋਜ਼ਪੁਰ ਜ਼ਿਲ੍ਹੇ ਤੇ, ਤਾਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਮੈਂ ਇਹੀ ਕਹਿਣਾ ਚਾਹੁੰਦਾ ਕਿ ਜੋ ਮੈਨੂੰ ਮਾਣ ਬਖਸ਼ਿਆ ਵਾ ਸੰਗਤ ਨੇ, ਸਰਦਾਰ ਜਸਬੀਰ ਸਿੰਘ ਜੀ ਆਹਲੂਵਾਲੀਆ ਸਾਹਿਬ ਤੇ ਸਾਰੀ ਹੀ ਸੰਗਤ ਨੇ ਜੋ ਮੈਨੂੰ ਮਾਣ ਬਖਸ਼ਿਆ ਵਾ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਮੈਂ ਤਨ ਮਨ ਤੇ ਧਨ ਦੇ ਨਾਲ ਇਹ ਆਪਦਾ ਫਰਜ਼ ਨਿਭਾਵਾਂਗਾ ਤੇ ਬਾਕੀ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਇਕੱਠਿਆਂ ਕਰਕੇ, ਹੜ੍ਹ ਪੀੜਤ ਕਿਸਾਨਾਂ ਨੂੰ ਤੇ ਵੱਧ ਤੋਂ ਵੱਧ ਮਤਲਬ ਕਾਫਲਾ ਕਰਕੇ ਤੇ ਅਸੀਂ ਕਿਸਾਨਾਂ ਨੂੰ ਹੱਕ ਦਿਵਾਵਾਂਗੇ। ਜੋ ਕਿ ਮਾਜਬੇ ਤੋਂ ਬੰਦੇ ਰਹਿ ਗਏ ਨੇ, ਕੋਈ ਮਕਾਨ ਢੱਠੇ ਨੇ, ਉਹ ਰਹਿ ਗਏ ਨੇ, ਜੋ ਕਿ ਜ਼ਮੀਨਾਂ ਰੁੜ ਚੁੱਕੀਆਂ ਆਪਣੇ ਹੜ੍ਹਾਂ ਦੇ ਵਿੱਚ, ਰੇਤਾ ਪੈ ਚੁੱਕੀ ਆ, ਉਹਨਾਂ ਸਾਰਿਆਂ ਕਿਸਾਨਾਂ ਨੂੰ ਹੱਕ ਦਵਾ ਕੇ ਰਵਾਂਗੇ। ਇਹੀ ਮੇਰੀ ਹੈਗੀ ਜੀ ਮਤਲਬ, ਤੇ ਸੰਗਤ ਵੀ ਨਾਲ ਸਹਿਯੋਗ ਦੇਵੇਗੀ। ਮੈਂ ਤਨ ਮਨ ਧਨ ਨਾਲ ਇਹ ਸੇਵਾ ਨਿਭਾਵਾਂਗਾ।
ਹਾਂਜੀ ਪ੍ਰਧਾਨ ਜੀ।
Yes, sir. My name is Gyan Singh.
ਅੱਜ ਕਿੱਦਾਂ ਦੇਖਦੇ ਹੋ ਜੋ ਵੱਡੇ ਪੱਧਰ ਤੇ ਕਿਸਾਨਾਂ ਨੂੰ ਅਹੁਦੇ ਵੀ ਦਿੱਤੇ ਗਏ ਨੇ?
It is today's a ਬੜਾ huge gathering of the flood affected farmers gathered here at Bandala village, district Firozpur. They discussed all the problems which are owned by the flood affected farmers. They requested to union government, to state government that these problems may be calm, peace and table talk be solved. Otherwise, we will be forced to organize a greatest protest to the ministers and the state government. This is the fact. So we gathered here for this purpose today. And a governing committee of District Firozpur is elected today by the presidentship of Sardar Jasbir Singh Ji Ahluwalia. The committee elected is very effective. They assured to all the farmers that they will stand with the farmers to deputy commissioner and other problems will be solved at district headquarters.
ਹਾਂਜੀ ਪ੍ਰਧਾਨ ਜੀ, ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਪ੍ਰਧਾਨ ਦੀ ਨਿਯੁਕਤੀ ਕੀਤੀ ਗਈ ਹੈ, ਤਾਂ ਕਿੱਦਾਂ ਦੇਖਦੇ ਹੋ, ਜਿੱਦਾਂ ਜਥੇਬੰਦੀ ਦੇ ਵਿੱਚ ਵਾਧਾ ਹੋਇਆ?
ਵੇਖੋ ਜੀ, ਅੱਜ ਧੰਨ ਧੰਨ ਬਾਬਾ ਵੀਰ ਸਿੰਘ ਦੇ ਪਵਿੱਤਰ ਸਥਾਨ ਪਿੰਡ ਬੰਡਾਲਾ ਦੇ ਵਿੱਚ ਹੜ੍ਹ ਪੀੜਤ ਕਿਸਾਨਾਂ ਵੱਲੋਂ ਇੱਕ ਬਹੁਤ ਵੱਡੀ ਮੀਟਿੰਗ ਕੀਤੀ ਗਈ ਔਰ ਇਸ ਮੀਟਿੰਗ ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਦੇ 11 ਮੈਂਬਰੀ ਕਮੇਟੀ ਜਿਹੜੀ ਹੈ ਨਿਯੁਕਤ ਕੀਤੀ ਗਈ ਹੈ ਔਰ ਸਾਨੂੰ ਬੜੀ ਵੱਡੀ ਆਸ ਹੈ ਕਿ ਇਹ 11 ਮੈਂਬਰੀ ਕਮੇਟੀ ਜਿਹੜੀ ਹੈ ਬਹੁਤ ਵੱਡੇ ਕਾਫਲੇ ਦੇ ਰੂਪ ਵਿੱਚ ਗਾਂਹ ਸੰਗਤ ਲੈ ਕੇ ਆਉਣਗੇ। ਔਰ ਨਾਲ ਸਾਡੀ ਸਰਕਾਰ ਨੂੰ ਤੁਹਾਡੇ ਮੀਡੀਆ ਰਾਹੀਂ ਬੇਨਤੀ ਹੈ ਕਿ ਸਾਡੀ ਹੜ੍ਹ ਪੀੜਤ ਜਥੇਬੰਦੀ ਦੇ ਦੋ ਮੇਨ ਵੱਡੇ ਮਸਲੇ ਨੇ। ਇੱਕ ਤਾਂ ਜਿਹੜੇ ਸਾਡੀਆਂ ਜ਼ਮੀਨਾਂ ਖਰਾਬ ਕੀਤੀਆਂ ਗਈਆਂ ਨੇ, ਉਹ ਸਰਕਾਰ ਨਹਿਰੀ ਰੂਪ ਕਰੇ ਔਰ ਦੂਸਰਾ ਮਸਲਾ ਜਿਹੜਾ ਹੈ, ਸਾਡੇ ਕਿਸਾਨਾਂ ਦੀ ਜ਼ਮੀਨ ਜਿਹੜੀ ਹੈ ਦੋ ਧੁੱਸੀ ਬੰਨਾਂ ਦੇ ਅੰਦਰ, ਇੱਕ ਤਾਂ ਮਾਲਕੀ ਜ਼ਮੀਨ ਹੁੰਦੀ ਹੈ, ਇੱਕ ਜ਼ਮੀਨ ਸਾਡੇ ਉਹ ਬਹੁਤ ਵੱਡੇ ਜ਼ਿਆਦਾ ਕਿਸਾਨ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਗਰਦੌਰੀਆਂ ਜਿਹੜੀਆਂ ਨੇ ਪੰਜਾਬ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਦੀਆਂ ਨੇ, ਉਹ ਕਿਸਾਨਾਂ ਦੇ ਨਾਲੋਂ ਤੋੜ ਦਿੱਤੀਆਂ ਗਈਆਂ ਨੇ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਤੁਹਾਡੇ ਮੀਡੀਆ ਰਾਹੀਂ, ਉਹ ਜਲਦੀ ਤੋਂ ਜਲਦੀ ਜਿਹੜੀਆਂ ਗਰਦੌਰੀਆਂ ਕਿਸਾਨਾਂ ਦੇ ਨਾਲ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡਾ ਸੰਘਰਸ਼ ਵਿੱਢਾਂਗੇ। ਵਾਹਿਗੁਰੂ ਜੀ ਕਾ।